ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਰੀਦਕੋਟ ਵਾਲੇ MP ਸਰਬਜੀਤ ਸਿੰਘ ਖਾਲਸਾ ਜਿਹੜੇ ਹੁਣ ਮੀਟਿੰਗਾਂ ਕਰ ਰਹੇ ਨੇ, ਤੇ ਇੱਕ ਉਹਨਾਂ ਦੀ ਪੋਸਟ ਘੁੰਮਦੀ ਹੈ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਮੈਂ ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਮੀਟਿੰਗ ਕਰਕੇ ਅੰਮ੍ਰਿਤਪਾਲ ਦੀ ਰਿਹਾਈ ਬਾਰੇ ਗੱਲਬਾਤ ਕਰਾਂਗਾ। ਮੈਂ ਇੱਕ ਬੇਨਤੀ ਕਰਨੀ ਹੈ ਜਿਹੜੇ ਫਰੀਦਕੋਟ ਦੇ ਲੋਕ ਨੇ, ਤੁਸੀਂ ਕੀ ਸੋਚ ਸਮਝ ਕੇ ਵੋਟ ਪਾਈ ਸੀ ਸਰਬਜੀਤ ਸਿੰਘ ਖਾਲਸਾ ਨੂੰ ਕਿ ਸ਼ਹੀਦ ਪਿਓ ਦਾ ਪੁੱਤ ਹੈ ਤਾਂ ਵੋਟ ਪਾਈ ਸੀ? ਜੇ ਬੀਜੇਪੀ ਇੰਨੀ ਹੀ ਚੰਗੀ ਹੈ, ਮੈਂ ਇਹ ਨਹੀਂ ਕਹਿ ਰਿਹਾ ਬੀਜੇਪੀ ਮਾੜੀ ਹੈ, ਜਿਨ੍ਹਾਂ ਨੇ ਵੋਟ ਪਾਈ ਮੈਂ ਉਹਨਾਂ ਦੀ ਗੱਲ ਕਰਦਾ, ਫਿਰ ਤੁਸੀਂ ਫਰੀਦਕੋਟ ਤੋਂ ਹੰਸਰਾਜ ਨੂੰ ਜਿਤਾ ਦਿੰਦੇ, ਨਾਲੇ ਤੁਹਾਡੇ ਫਰੀਦਕੋਟ ਦਾ ਵਿਕਾਸ ਹੋ ਜਾਂਦਾ, ਕਰੋੜਾਂ ਰੁਪਈਆ ਉਹ ਗ੍ਰਾਂਟਾਂ ਆਪਣੇ MP ਨੂੰ ਦੇ ਸਕਦੇ ਆ। ਹੁਣ ਤਾਂ MP ਦਾ ਜਿਹੜਾ ਕੋਟਾ ਹੁੰਦਾ ਉਹਦੇ ਮੁਤਾਬਕ ਹੀ ਉਹਨੂੰ ਗ੍ਰਾਂਟ ਮਿਲਣੀ ਆ ਨਾ। ਹੋ ਸਕਦਾ ਬੀਜੇਪੀ ਹੰਸਰਾਜ ਨੂੰ ਮੰਤਰੀ ਬਣਾ ਦਿੰਦੀ, ਪਰ ਜਿਹੜਾ ਤੁਹਾਡਾ MP ਬਣਿਆ ਜਿਹੜਾ ਕਹਿੰਦਾ ਸੀ ਬੀਜੇਪੀ ਵੀ ਮਾੜੀ ਹੈ, ਕਾਂਗਰਸ ਵਾਲੇ ਵੀ ਮਾੜੇ ਆ, ਤੇ ਹੁਣ ਉਹਨਾਂ ਨਾਲ ਮੀਟਿੰਗਾਂ ਕਰਦਾ ਫਿਰਦਾ। ਹਾਲਾਂਕਿ ਬੀਜੇਪੀ ਸਰਕਾਰ ਅੰਮ੍ਰਿਤਪਾਲ ਨੂੰ ਰਿਹਾ ਨਹੀਂ ਕਰ ਸਕਦੀ। ਜਿਹੜਾ ਐਨ ਐਸ ਏ ਲੱਗਿਆ ਹੋਇਆ ਨਾ, ਉਹ ਸੂਬਾ ਸਰਕਾਰ ਭਗਵੰਤ ਮਾਨ ਵੱਲੋਂ ਲਾਇਆ ਗਿਆ, ਉਹਦੇ ਵਿੱਚ ਸਾਬਤ ਕੀਤਾ ਗਿਆ ਕਿ ਅੰਮ੍ਰਿਤਪਾਲ ਤੇ ਅੰਮ੍ਰਿਤਪਾਲ ਦੇ ਸਾਥੀਆਂ ਨੇ ਨੈਸ਼ਨਲ ਸਿਕਿਉਰਿਟੀ ਜਿਹੜਾ ਐਕਟ ਹੈਗਾ ਉਹਨੂੰ ਤੋੜਿਆ, ਜਾਣੀ ਕਿ ਸੰਵਿਧਾਨ ਦੀ ਕਾਨੂੰਨ ਦੀ ਉਲੰਘਣਾ ਕੀਤੀ ਹੈ, ਐਨ ਐਸ ਏ ਤਾਂ ਲੱਗਿਆ ਉਹਦੇ ਤੇ, ਇਹ ਸਾਬਤ ਕੀਤਾ ਹੋਇਆ ਉਹਨੇ ਗਲਤੀ ਕੀਤੀ ਸੀ। ਐਨ ਐਸ ਏ ਕਿਹਨੇ ਤੋੜਨੀ ਹੈ? ਐਨ ਐਸ ਏ ਜੇ ਹਟਾਉਣੀ ਹੈ ਨਾ, ਸੂਬਾ ਸਰਕਾਰ ਨੇ ਹਟਾਉਣੀ ਹੈ। ਕੋਰਟ ਵਿੱਚ ਜਾਣਾ, ਸੁਪਰੀਮ ਕੋਰਟ ਵਿੱਚ ਜਾਣਾ ਤਾਂ ਮਤਲਬ ਹੀ ਕੋਈ ਨਹੀਂ। ਉਹ ਤਾਂ ਇੱਕ ਪਾਲਿਸੀ ਬਣਾਈ ਗਈ ਹੈ, ਹਰੇਕ ਸੂਬੇ ਦੇ ਅੰਦਰ ਉਹ ਪਾਲਿਸੀ ਚੱਲਦੀ ਹੈ। ਜਿਹੜਾ ਵੀ ਬੰਦਾ ਕਿਸੇ ਸੂਬੇ ਦਾ ਮਾਹੌਲ ਖਰਾਬ ਕਰਦਾ, ਗੁੰਡਾਗਰਦੀ ਪੈਦਾ ਕਰਦਾ, ਉਹਦੇ ਨੱਥ ਪਾਉਣ ਵਾਸਤੇ ਇਹ ਜਿਹੜਾ ਐਨ ਐਸ ਏ ਜਿਹੜਾ ਧਾਰਾ ਬਣੀ ਹੋਈ ਹੈ ਉਹਦੇ ਤੇ ਲਾਗੂ ਹੁੰਦੀ ਹੈ। ਤੇ ਹੁਣ ਜਿਹੜੀਆਂ ਅਮਿਤ ਸ਼ਾਹ ਦੇ ਨਾਲ ਮੀਟਿੰਗਾਂ ਹੋਣੀਆਂ ਨੇ ਨਵੇਂ ਬਣੇ MP ਸਰਬਜੀਤ ਸਿੰਘ ਖਾਲਸਾ ਦੀਆਂ, ਉਹਦੇ ਵਿੱਚੋਂ ਨਿਕਲਣਾ ਕੀ ਹੈ? ਕੀ ਨਿਕਲਣਾ ਉਹਦੇ ਵਿੱਚੋਂ? ਉਹਦੇ ਵਿੱਚੋਂ ਨਿਕਲਣਾ ਹੀ ਹੈ ਵੀ ਅੰਦਰ ਖਾਤੇ ਸੌਦੇਬਾਜ਼ੀ ਕਰਨ ਦੀ ਕੋਸ਼ਿਸ਼ ਕਰਨੀ ਹੈ, ਹੋਰ ਤਾਂ ਕੁਛ ਨਹੀਂ ਨਿਕਲਣਾ।
ਦੂਜੇ ਪਾਸੇ ਜਿਹੜੀਆਂ ਭੇਡਾਂ ਇਹਦੇ ਪਿੱਛੇ ਲੱਗੀਆਂ ਹੋਈਆਂ ਨੇ, ਉਹਨਾਂ ਦੀ ਮੈਂ ਥੋੜ੍ਹੀ ਜਿਹੀ ਅੱਜ ਕਰਤੂਤ ਦੱਸਾਂ। ਗੁਰਸੇਵਕ ਸਿੰਘ ਜਵਾਹਰਕੇ ਨਾਲ ਘੁੰਮਦਾ ਹੁੰਦਾ ਨਾ, ਤੇ ਇੱਕ ਹੁਣ ਪਰਵਿੰਦਰ ਸਿੰਘ ਢੀਂਡਸਾ ਵੀ ਨਾਲ ਬੈਠਾ ਦਿਖਾਈ ਦਿੰਦਾ। ਉਹ ਕੌਣ ਹੈ? ਬਾਦਲਾਂ ਦਾ ਬਾਗੀ ਧੜਾ ਹੀ ਹੈ। ਜਾਣੀ ਕਿ ਤਰਲੋ ਮੱਛੀ ਹੋਏ ਫਿਰਦੇ ਨੇ ਕਿ ਜਿਹੜੀ ਬਾਲ ਜਿਹੜੀ ਘੁੰਮਦੀ ਹੈ ਨਾ ਗਰਾਊਂਡ ਦੇ ਵਿੱਚ, ਉਹਨੂੰ ਕਿੱਦਾਂ ਪਾਲੇ ਦੇ ਅੰਦਰ ਲੈ ਕੇ ਆਂਦਾ ਜਾਵੇ, ਕਿੱਦਾਂ ਉਹਦੇ ਨਾਲ ਗੋਲ ਕੀਤਾ ਜਾਵੇ ਰਾਜਨੀਤਿਕ ਤੌਰ 'ਤੇ, ਜਾਣੀ ਕਿ ਸਿਆਸੀ ਲਾਹਾ ਕਿੱਦਾਂ ਲਿਆ ਜਾਵੇ, ਉਹਨਾਂ ਦੀ ਮਨਸ਼ਾ ਤਾਂ ਇਹ ਹੈਗੀ ਆ। ਹੁਣ ਅਮਿਤ ਸ਼ਾਹ ਦੇ ਨਾਲ ਮੀਟਿੰਗ ਕਰਨ ਤੋਂ ਮਤਲਬ ਕੀ ਹੈ? ਕਿ ਅਮਿਤ ਸ਼ਾਹ ਰਿਹਾ ਕਰੂ ਅੰਮ੍ਰਿਤਪਾਲ ਨੂੰ? ਅਮਿਤ ਸ਼ਾਹ ਦੇ ਕਹਿਣ ਤੇ ਤਾਂ ਇਹ ਸਭ ਕੁਝ ਹੋਇਆ, ਇਹ ਤਾਂ ਜੱਗ ਜ਼ਾਹਰ ਹੈ। ਹਾਲਾਂਕਿ ਜਿਹੜੀ ਰਿਪੋਰਟ ਦੇਣੀ ਹੁੰਦੀ ਹੈ ਸੈਂਟਰ ਨੂੰ, ਉਹ ਪੰਜਾਬ ਸਰਕਾਰ ਜਾਣੀ ਕਿ ਸੂਬਾ ਸਰਕਾਰ ਨੇ ਦੇਣੀ ਹੁੰਦੀ ਆ। ਬਸ ਗੱਲ ਤਾਂ ਇੰਨੀ ਕੁ ਹੈ ਵੀ ਜਿਹੜੇ ਬੰਦੇ ਦੋ ਕੁ ਮਹੀਨੇ ਪਹਿਲਾਂ ਬੀਜੇਪੀ ਨੂੰ ਗਾਲਾਂ ਕੱਢਦੇ ਸੀ, ਕਾਂਗਰਸ ਨੂੰ ਗਾਲਾਂ ਕੱਢਦੇ ਸੀ, ਅੱਜ ਮੀਟਿੰਗਾਂ ਹੋ ਰਹੀਆਂ ਨੇ। ਇਹ ਤਾਂ ਪੰਜਾਬ ਦੇ ਲੋਕਾਂ ਨੇ ਸੋਚਣਾ ਨਾ। ਹਾਲਾਂਕਿ ਮੈਂ ਇਹ ਚਾਹੁੰਦਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਬੀਜੇਪੀ ਦੀ ਸਰਕਾਰ ਬਣੇ ਪੰਜਾਬ ਦੇ ਵਿੱਚ। ਮੈਂ ਚਾਹੁੰਦਾ ਖੁਦ, ਜਿਹੜੇ ਹਿਸਾਬ ਨਾਲ ਵੋਟ ਸ਼ੇਅਰ ਵੱਧ ਗਿਆ ਤੇ ਅਗਲੇ ਜ਼ੋਰ ਲਾਉਣਗੇ ਸਰਕਾਰ ਬਣਾਉਣ ਵਾਸਤੇ, ਬਣਨੀ ਵੀ ਚਾਹੀਦੀ ਹੈ। ਜਦੋਂ ਸੈਂਟਰ ਵਿੱਚ ਅਗਲੇ ਦੀ ਸਰਕਾਰ ਹੈ, ਪੰਜਾਬ ਦੇ ਵਿਕਾਸ ਲਈ ਫੇਰ ਹੀ ਕੁਝ ਮੰਗਿਆ ਜਾ ਸਕਦਾ, ਨਹੀਂ ਅਗਲੇ ਨੂੰ ਕੀ ਲੋੜ ਪਈ ਹੈ ਬਈ? ਜਦੋਂ ਅਗਲੇ ਦਾ MP ਕੋਈ ਨਹੀਂ ਇੱਥੋਂ ਦਾ, ਐਮ ਐਲ ਏ ਇੱਕ ਅੱਧਾ, ਅਗਲਾ ਕਿਉਂ ਦੇਊਗਾ ਗਰੰਟਾਂ ਬਈ? ਅਗਲੇ ਨੂੰ ਫਾਇਦਾ ਕੀ ਆ? ਪਰ ਜਿਹੜੇ ਸਰਬਜੀਤ ਵਰਗੇ ਨੇ ਨਾ, ਜਾਂ ਪਰਵਿੰਦਰ ਸਿੰਘ ਢੀਂਡਸੇ ਵਰਗੇ ਨੇ ਨਾਲ ਬਹਿੰਦੇ ਆ, ਗੁਰਸੇਵਕ ਸਿੰਘ ਜਵਾਹਰਕੇ ਵਰਗੇ ਆ, ਤੇ ਇਹਨਾਂ ਤੋਂ ਤੁਸੀਂ ਅੰਦਾਜ਼ਾ ਲਾ ਹੀ ਸਕਦੇ ਹੋ ਵੀ ਅੰਦਰ ਖਿਚੜੀ ਕੀ ਪੱਕਦੀ ਹੋਣੀ ਆ। ਸਰਬਜੀਤ ਐਡਾ ਵੱਡਾ ਕੋਈ ਰਾਜਨੀਤਿਕ ਨਹੀਂ ਹੈਗਾ, ਕੋਈ ਐਡਾ ਵੱਡਾ ਲੀਡਰ ਨਹੀਂ ਹੈਗਾ। ਉਹ ਤਾਂ ਲੋਕਾਂ ਨੇ ਥੋੜ੍ਹਾ ਜਿਹਾ ਤਰਸ ਕਰ ਲਿਆ, ਇਮੋਸ਼ਨਲ ਹੋ ਕੇ ਵੋਟਾਂ ਪਾ ਤੀਆਂ ਕਿ ਬੇਅੰਤ ਸਿੰਘ ਨੇ ਇੰਦਰਾ ਗਾਂਧੀ ਦਾ ਸੋਧਾ ਲਾਇਆ ਸੀ ਇਹ ਕਹਿ ਕੇ, ਸ਼ਹੀਦ ਪਰਿਵਾਰ ਦਾ ਬੱਚਾ ਇਹ ਕਹਿ ਕੇ ਵੋਟਾਂ ਪਾਤੀਆਂ। ਪਰ ਜਿਹੜੀ ਪੰਜਾਬ ਦੇ ਲਈ ਰਾਜਨੀਤੀ ਦੀ ਲੋੜ ਹੈ ਜਾਂ ਜਿਹੜੀ ਅਕਲ ਦੇ ਨਾਲ ਪੰਜਾਬ ਦੇ ਵਿੱਚ ਕੁਝ ਕੀਤਾ ਜਾ ਸਕਦਾ, ਉਹ ਅਕਲ ਤਾਂ ਇਹਨਾਂ ਕੋਲ ਹੈ ਨਹੀਂ। ਜੁੱਤੀਆਂ 'ਚ ਬੈਠਣਾ ਸੀ, ਅਗਲਿਆਂ ਨੇ ਬਹਾ ਲਿਆ।
ਇਹ ਗੱਲਾਂ ਕੌੜੀਆਂ ਨੇ। ਫਰੀਦਕੋਟ ਵਾਲਿਓ, ਥੋੜ੍ਹਾ ਜਿਹਾ ਧਿਆਨ ਦਿਓ, ਗੌਰ ਕਰਿਓ ਕਿ ਜਿਹੜੇ MP ਨੂੰ ਤੁਸੀਂ ਵੋਟਾਂ ਪਾਈਆਂ ਨੇ, ਵਾਕਈ ਤੁਸੀਂ ਸਹੀ ਕੀਤਾ ਜਾਂ ਤੁਹਾਡੇ ਕੋਲੋਂ ਗਲਤੀ ਹੋਈ ਹੈ। ਦੂਜੀ ਗੱਲ ਇੱਥੇ ਮੈਂ ਹੋਰ ਐਡ ਕਰਨੀ ਹੈ, ਸਰਬਜੀਤ ਨੇ ਅੱਜ ਤੱਕ ਐਸੀ ਬੀਸੀ ਭਾਈਚਾਰੇ ਤੋਂ ਵੋਟ ਤਾਂ ਲੈ ਲਈ, ਪਰ ਉਹਨਾਂ ਦੇ ਹੱਕ ਦੀ ਇੱਕ ਵੀ ਗੱਲ ਨਹੀਂ ਕੀਤੀ, ਇੱਕ ਵੀ ਗੱਲ ਨਹੀਂ ਕੀਤੀ। ਇਹ ਸੱਚਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।